ਇਹ ਕਬੱਡੀ ਦੇ ਵਿੱਚ ਨਵੇਂ ਦੌਰ ਲੈ ਕੇ ਆਇਆ ਹੈ, ਇਹਨੂੰ ਕਬੱਡੀ ਦਾ ਨਵਾਂ ਯੁੱਗ ਕਹਿੰਦੇ ਆ। ਇਹ ਸੰਦੀਪ ਲੁੱਦਰ ਉਹ ਧਨੌਰੀ ਵਾਲੇ ਜਾਰੀ ਦੇ ਨਾਲ ਪੇਚਾ ਪੈ ਗਿਆ, ਉੱਡ ਗਿਆ, ਉੱਡ ਗਿਆ।
ਟੱਕਰ ਜਾਰੀ, ਟੱਕਰ ਜਾਰੀ, ਟੱਕਰ ਜਾਰੀ। ਕਿਆ ਬਾਤ ਉਦੂਗਾ ਉਹ ਸ਼ੇਰਗੜ੍ਹ ਵਾਲੇ ਅੱਜ ਚਮਕੌਰ ਚੌਧਰੀ ਦਾ ਮੇਲਾ ਗੁੱਜੂਗਾ। ਹਾਂ, ਚਮਕੌਰ ਚੌਧਰੀ ਦਾ ਅੱਜ ਮੇਲਾ ਗੁੱਜੂਗਾ। ਲਓ ਵੇਖੋ ਵੀ ਆਸਨੇ ਇਹਨੂੰ ਕਹਿੰਦੇ ਨੇ ਪੈਦਾ ਸਰ ਨਵਾਂ ਕੋਈ ਟ੍ਰੈਂਡ ਕਰਾਂਗੇ। ਆ ਬੰਬ ਕੇ ਲਕੋਕਾ ਤਾਂ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਸੀ ਐਂਡ ਕਰਾਂਗੇ। ਲਓ ਦੁਨੀਆ ਦਾ ਐਂਡ ਖਿਡਾਰੀ ਮੇਰੇ ਮਿੱਤਰੋ ਇਸ ਸਮੇਂ ਇਹ ਆਂਬਾ ਕਦੇ ਵੀ ਇਕੱਠੇ ਹੋਣੀ ਪੁੱਜੇ ਹੋਏ ਨੇ ਜੀ।
ਗੁਰਵਿੰਦਰ ਗੁਰਵਿੰਦਰ ਗੁੱਜਰ, ਕੁਲਵਿੰਦਰ ਯੂਕੇ ਤੇ ਰਵਿੰਦਰ ਯੂਕੇ, ਇਹ ਸਾਡੇ ਵੀਰ ਐਲਾਨ ਕਰਵਾਉਂਦੇ ਆ। ਦਿੜਬਾ ਮੰਡੀ ਦੇ ਜਾਫੀ ਜਿੰਨੇ ਜੱਫੇ ਲਾਉਣਗੇ, ਹਰ ਇੱਕ ਜੱਫਾ ਗਿਆਰਾਂ ਗਿਆਰਾਂ ਸੌ ਰੁਪਏ ਦਾ ਹੋਵੇਗਾ। ਇੱਕ ਪਾਸੇ
ਕਿਆ ਬਾਤ, ਦੁਨੀਆ ਖੜਕਾ ਦੜਕਾ ਚਾਹੁੰਦੀ ਹੈ, ਦੁਨੀਆ ਟੱਕਰ ਬੱਬਰ ਸ਼ੇਰਾਂ ਦੇ ਦਰਮਿਆਨ ਚਾਹੁੰਦੀ ਹੈ। ਲਓ ਕੀ
ਜਿੱਡਾ ਮੁੰਡਾ, ਟਾਵਰ ਜਿੱਡਾ ਕੱਦ ਹੈ, ਮਨ ਸਿੰਘ ਦੁਲਟ ਕਬੱਡੀ ਪਾ ਰਿਹਾ। ਆਕ ਮਾਲੀਆ ਜੱਗੂ ਮੇਰਿਆ, ਰੱਬਾ ਰੱਬਾ ਰੱਬਾ, ਓਏ ਜੱਗੂ ਤੇ ਟੱਕਰ।
ਇਹ ਜੱਗੂ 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 ਜੱਗੂ, ਕਿਆ ਬਾਤ ਹੈ ਕਿ ਮੇਰਾ ਨਿਰਭੈ ਰਟਾਲ ਦਾ ਡਾਕਟਰ ਮੱਘਰ ਸਿਆਲ ਦਾ ਧੰਨਵਾਦ ਹੈ। ਲਓ ਵੇਖੋ ਵੀ ਅਸਨੇ ਆਹ ਟੱਕਰ ਜੱਸੇ ਦੇ ਨਾਲ ਹੈ, ਗੁੱਟ ਫੜਦਾ ਹੈ, ਇਹਦੀ ਵੀ ਗੁੱਡੀ ਅਸਮਾਨਾਂ ਨੂੰ ਟੱਚ ਕਰਦੀ ਹੈ। ਬਾਈ ਬਹਾਦਰ ਦਾ, ਬਾਈ ਬਲਦੇਵ ਪ੍ਰਧਾਨ ਦਾ, ਰਾਮਫਲ ਖੋਪੜਾ, ਸੁਖਚੈਨ ਮਹਿੰਦਰ ਦਾ ਮੇਲਾ। ਲਓ ਧਾਕੜ ਤੇ ਸ਼ੀਰਾ, ਸ਼ੀਰਾ ਤੇ ਧਾਕੜ, ਧਾਕੜ ਤੇ ਸ਼ੀਰਾ, ਟੱਕਰ। ਆਓ ਟੱਕਰ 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 ਟੱਕਰ।
ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ ਜਾ ਹੁੰਦਾ ਰਾਮਪੁਰ ਗੁੱਜਰਾਂ ਦੇ ਵਿੱਚ। ਦੁਨੀਆ ਆਨੰਦ ਪੈਣੇ ਆ। ਅੱਜ ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਲੋਈਆਂ ਘੁੰਮ ਰਹੀਆਂ ਨੇ। ਆਹ ਜੱਗੂ ਹਾਕਾਲੀਆ ਟਰਾਈ ਕਰਦਾ ਹੋਇਆ। ਇੱਕ ਪਾਸੇ Amba sur singh ਵਾਲੇ ਦੀ ਧਰਤੀ ਦਾ ਬੁੱਲੀਆਂ ਦੇ ਵਿੱਚ ਹਾਸਾ, ਨੰਬਰ ਦਿੜਬਾ ਮੰਡੀ ਦੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਉਧਰ ਤਜਿੰਦਰ ਸਿੰਘ ਜੀ ਬਿੱਟੂ ਅਲੀਪੁਰ ਤੇ
ਹਾਂ, ਪੈਸਾ ਹਮੇਸ਼ਾ ਲੱਗਦਾ ਕਮਲੀਏ ਗੋਪੀ ਦੇ ਚੇਲੇ ਤੇ। ਓਏ ਇੱਕ ਫਰਵਰੀ ਨੂੰ ਅੱਗ ਨਿਕਲਣੀ ਹੈ ਮੱਘਰ ਦੇ ਮੇਲੇ ਤੇ। ਲਓ ਜੱਗੂ ਜੱਗੂ ਟੱਕਰ ਜੱਗੂ ਅੰਬਾ ਆਤੋ ਸਿਰਾ ਬੰਬ ਆਤੋ ਸਿਰਾ ਬੰਬ ਆਤੋ ਸਿਰਾ ਆਤੋ।
ਜੱਗੂ, ਜੱਗੂ ਜੱਫਾ ਲੱਗੂ, ਜੱਗੂ ਜੱਫਾ ਲੱਗੂ, ਜੱਗੂ ਜੱਫਾ ਲੱਗੂ, ਜੱਗੂ ਜੱਫਾ ਲੱਗੂ, ਜੱਗੂ।